ਬਾਬਾ ਨਾਨਕ ਜੀ ਦਾ ਉਦਾਸੀਆਂ ਦਾ ਸਫ਼ਰ ਜਾਰੀ ਰਿਹਾ। ਗੁਰੂ ਸਾਹਿਬ ਬਗਦਾਦ ਤੋਂ ਅੱਗੇ ਈਰਾਨ ਦੇ ਵੱਡੇ ਵੱਡੇ ਸ਼ਹਿਰਾਂ ਵਿੱਚੋਂ ਦੀ ਲੰਘਦੇ ਹੋਏ ਤੁਰਕਮਨਿਸਤਾਨ ਤੇ ਫੇਰ ਉਜ਼ਬੇਕਿਸਤਾਨ ਵਿੱਚੋਂ ਦੀ ਹੋ ਕੇ ਅਫਗਾਨਿਸਤਾਨ ਦੇ ਕਾਬੁਲ ਸ਼ਹਿਰ ਵਿੱਚ ਪਹੁੰਚੇ। ਅਫਗਾਨਿਸਤਾਨ ਦਾ ਕਾਬੁਲ ਸ਼ਹਿਰ ਕਾਬੁਲ ਨਦੀ ਤੇ ਲੋਗਰ ਨਦੀ ਦੇ ਵਿਚਕਾਰ ਮੌਜੂਦ ਹੈ। ਇਸ ਨਦੀ ਦੇ ਨਾਂ ਤੇ ਹੀ ਕਾਬੁਲ ਦਾ ਨਾਂ ਕਾਬੁਲ ਪਿਆ। ਇਸ ਸਥਾਨ ਉੱਤੇ ਗੁਰੂ ਸਾਹਿਬ ਦੀ ਯਾਦ ਵਿੱਚ ਇੱਕ ਧਰਮਸਾਲ ਵੀ ਕਾਇਮ ਹੈ। ਇਸ ਤੋਂ ਇਲਾਵਾ ਗੁਰੂ ਨਾਨਕ ਪਾਤਸ਼ਾਹ ਤੋਂ ਬਾਅਦ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵੇਲੇ ਵੀ ਇੱਥੇ ਸਿੱਖੀ ਦਾ ਪ੍ਰਚਾਰ ਪ੍ਰਸਾਰ ਹੁੰਦਾ ਰਿਹਾ। ਤੁਸੀਂ ਅੱਜ ਵੀ ਅਫਗਾਨਿਸਤਾਨ ਵਿੱਚ ਸਿੱਖ ਆਬਾਦੀ ਦੇਖ ਸਕਦੇ ਹੋ। ਕਾਬੁਲ ਤੋਂ ਅੱਗੇ ਇੱਕ ਸ਼ਹਿਰ ਹੋਰ ਹੈ, ਜਲਾਲਾਬਾਦ। ਇਹ ਕਾਬੁਲ ਤੋਂ ਅੱਸੀ ਕੁ ਮੀਲ ਦੀ ਦੂਰੀ ਤੇ ਹੈ। ਇੱਥੇ ਵੀ ਗੁਰੂ ਸਾਹਿਬ ਦੀ ਯਾਦ ਵਿੱਚ ਇੱਕ ਧਰਮਸਾਲ ਅਤੇ ਚਸ਼ਮਾ ਮੌਜੂਦ ਹੈ, ਜਿਸ ਨੂੰ ਚੋਹਾ ਸਾਹਿਬ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਦੇਖਣ ਵਾਲੀ ਗੱਲ ਇਹ ਹੈ ਕਿ ਗੁਰੂ ਸਾਹਿਬ ਨੇ ਐਡਾ ਲੰਬਾ ਸਫ਼ਰ, ਜੋ ਕੋਈ ਤਿੰਨ ਹਜ਼ਾਰ ਕਿਲੋਮੀਟਰ ਤੋਂ ਵੀ ਵੱਧ ਦਾ ਹੈ, ਸੱਚ ਅਤੇ ਸਿੱਖੀ ਦੇ ਪ੍ਰਚਾਰ ਲਈ ਕੀਤਾ। ਧੰਨ ਨਾਨਕ ਤੇਰੀ ਵੱਡੀ ਕਮਾਈ।